ਲਓ ਜੀ, ਅੱਜ ਆਪਣੇ ਕੋਲ ਪਹੁੰਚ ਚੁੱਕਿਆ ਕਾਟਨ ਬਰਬਰੀ ਸ਼੍ਰੀ ਮਾਨਦੇਵ, ਕੁਆਲਿਟੀ ਸ਼ਾਨਦਾਰ ਪਹੁੰਚੀ ਆ। ਬਹੁਤ ਗਾਹਕਾਂ ਦੀ ਡਿਮਾਂਡ ਤੇ ਆਪਣੇ ਕੋਲੇ ਰਿਪੀਟ ਦੇ ਵਿੱਚ ਮਾਲ ਪਹੁੰਚ ਚੁੱਕਿਆ ਕਾਟਨ ਬਰਬਰੀ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ, ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਚੈੱਕ ਕਰੀ ਚਲੋ, ਬੜੇ ਹੀ ਸ਼ਾਨਦਾਰ ਖੁੱਲ ਰਹੇ ਨੇ। ਦੇਖੋ ਭਾਈ, ਸ਼੍ਰੀ ਮਾਨਦੇਵ ਦੀ ਓਰੀਜਨਲ ਪਿਓਰ ਕਾਟਨ ਬਰਬਰੀ ਦੇ ਰੰਗ ਚਾਰਟ ਆ ਗਏ ਨੇ, ਬਹੁਤ ਹੀ ਸੋਹਣੇ ਸੋਹਣੇ। ਗਾਹਕਾਂ ਦੀ ਡਿਮਾਂਡ ਤੇ ਬਹੁਤ ਗਾਹਕ ਮੰਗ ਰਹੇ ਸੀਗੇ ਕਾਟਨ ਬਰਬਰੀ, ਆਪਣੇ ਕੋਲੇ ਮਾਲ ਪਹੁੰਚ ਚੁੱਕਿਆ। ਇਹਦਾ ਰੇਟ ਪੂਰਾ ਮਿੱਠਾ ਲਾਤਾ ਆਪਾਂ ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ। ਦੇਖੋ ਜੀ, ਕਲਰ ਚਾਰਟ ਖੁੱਲ ਰਹੇ ਨੇ, ਬਹੁਤ ਹੀ ਟੌਪ ਟੌਪ ਦੇ ਕਮਾਲ ਦੇ ਆ ਗਏ। ਦੇਖੋ ਰੰਗ, ਕਿਆ ਬਾਤਾਂ ਨੇ, ਚੈੱਕ ਕਰ ਲਓ ਕੁਆਲਿਟੀ। ਦੇਖੋ ਭਾਈ, ਲਓ ਜੀ, ਫਰੋਜ਼ੀ ਕਲਰ, ਸਾਰੇ ਨਵੇਂ ਨਵੇਂ ਜਿਹੜੇ ਕਲਰ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਆ। ਵਰਕ ਕਰਾਉਣ ਵਾਸਤੇ ਬੁਟੀਕ ਵਾਲੀਆਂ ਭੈਣਾਂ ਲਈ ਸਪੈਸ਼ਲ ਆਫਰਾਂ ਲਾਤੀਆਂ। ਪਿਓਰ ਕਾਟਨ ਬਰਬਰੀ ਦੇ ਵਿੱਚ ਸ਼੍ਰੀ ਮਾਨਦੇਵ ਦੀ ਕਾਟਨ ਬਰਬਰੀ ਪਹੁੰਚ ਗਈ ਆ ਪੂਰੇ ਲੈਸ ਰੇਟ ਦੇ ਵਿੱਚ, ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ। ਕਾਊਂਟਰ ਨੰਬਰ 5 ਦੇ ਉੱਪਰ ਲੱਗ ਚੁੱਕਿਆ ਮੇਲਾ ਇਹਦਾ ਭਾਰੀ। ਦੇਖੋ ਰੰਗ ਚੈੱਕ ਕਰ ਲਓ ਭਾਈ, ਸਿਲੈਕਟਡ ਕਲਰ ਪੀਸ ਪਹੁੰਚ ਗਏ ਨੇ, ਬਹੁਤ ਹੀ ਸ਼ਾਨਦਾਰ। ਦੇਖੋ ਜੀ, ਚੈੱਕ ਕਰੀ ਚਲੋ, ਰੰਗ ਦੇਖੋ ਬੜੇ ਖੂਬਸੂਰਤ ਆ ਗਏ। ਪਿਓਰ ਕਾਟਨ ਬਰਬਰੀ ਦਾ ਮਾਲ ਰਿਪੀਟ ਦੇ ਵਿੱਚ ਪਹੁੰਚ ਗਿਆ ਗਾਹਕਾਂ ਦੀ ਡਿਮਾਂਡ ਤੇ। ਨਵੇਂ ਨਵੇਂ ਸੋਹਣੇ ਸੋਹਣੇ ਫਰੈਸ਼ ਫਰੈਸ਼ ਰੰਗ ਆ ਗਏ ਨੇ। ਦੇਖੋ ਜੀ, ਸ਼ਾਨਦਾਰ ਟੌਪ ਕੁਆਲਿਟੀ ਮਾਲ ਆ ਗਿਆ ਸ਼੍ਰੀ ਮਾਨਦੇਵ ਦਾ। ਦੇਖੋ ਸਾਰੇ ਰੰਗ ਜਿੰਨੇ ਵੀ ਪਹੁੰਚੇ ਆ, ਟ੍ਰੈਂਡਿੰਗ ਵਾਲੇ ਪਹੁੰਚ ਗਏ ਨੇ। ਬਹੁਤ ਗਾਹਕ ਮੰਗ ਰਹੇ ਸੀ, ਸੋ ਇਹ ਮਾਲ ਆਪਣੇ ਕੋਲੇ ਰਿਪੀਟ ਦੇ ਵਿੱਚ ਦੁਬਾਰਾ ਪਹੁੰਚ ਚੁੱਕਿਆ ਭਾਈ ਕਾਟਨ ਬਰਬਰੀ ਦਾ। ਦੇਖੋ ਰੰਗ ਪੂਰੇ ਟੌਪ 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 ਆ ਗਏ ਨੇ, ਬੜੇ ਹੀ ਸ਼ਾਨਦਾਰ ਲੁੱਕ ਵਾਲੇ। ਲਓ ਜੀ, ਏਕੇ ਟੈਕਸ ਆਡੀ ਪ੍ਰਿੰਟ ਦਾ ਮਾਲ ਵੀ ਆਪਣੇ ਕੋਲੇ ਥੋੜਾ ਹੀ ਰਹਿ ਗਿਆ ਸਟਾਕ ਗਰਮੀਆਂ ਵਾਲਾ। ਚੈੱਕ ਕਰ ਲਓ, ਰੰਗ ਪੂਰੇ ਮਿੱਠੇ ਮਿੱਠੇ ਸੋਹਣੇ ਸੋਹਣੇ ਰੰਗ ਤੇ ਰੇਟ ਵੀ ਕਰਤੇ ਪੂਰੇ ਮਿੱਠੇ, ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਮਾਲ ਦੇ ਰਹੇ ਹਾਂ। ਦੇਖੋ ਥੋੜਾ ਹੀ ਮਾਲ ਹੈ ਆਪਣੇ ਕੋਲੇ, ਬਹੁਤ ਜ਼ਿਆਦਾ ਮਾਲ ਨਿਬੜ ਚੁੱਕਿਆ। ਜੋ ਮੇਰੀਆਂ ਭੈਣਾਂ ਰਹਿ ਗਈਆਂ ਨੇ ਭਾਈ, ਪਿਓਰ ਆਡੀ ਕਾਟਨ ਪ੍ਰਿੰਟ ਏਕੇ ਟੈਕਸ ਦਾ ਓਰੀਜਨਲ ਮਾਲ ਹੈ। ਦੇਖੋ ਜੀ, ਚੈੱਕ ਕਰ ਲਓ ਕਿਹੜਾ, ਦੇਖੋ ਜੀ, ਨਾਂ ਲਿਖਿਆ ਏਕੇ ਟੈਕਸ, ਕੁਆਲਿਟੀ ਸ਼ਾਨਦਾਰ, ਕੰਨੀ ਤੇ ਮੋਹਰ ਲੱਗੀ ਆਊ ਸਾਰੀ ਕੰਨੀ, ਆਡੀ ਪ੍ਰਿੰਟ ਵਾਲਾ ਮਾਲ ਸ਼ਾਨਦਾਰ। ਕਹਿੰਦੇ ਕਰਤਾ ਰੇਟ ਮਿੱਠਾ, ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਲੱਗ ਚੁੱਕਿਆ ਮੇਲਾ। ਮਾਲ ਆਪਣੇ ਕੋਲੇ ਸਟਾਕ ਲਿਮਟ ਦੇ ਵਿੱਚ ਹੀ ਰਹਿ ਗਿਆ, ਜ਼ਿਆਦਾ ਨਹੀਂ ਹੈਗਾ। ਦੇਖੋ ਚੈੱਕ ਕਰੋ, ਡਿਜ਼ਾਈਨ ਸ਼ਾਨਦਾਰ ਆ ਗਏ ਨੇ ਏਕੇ ਟੈਕਸ ਦੇ, ਟੌਪ ਕੁਆਲਿਟੀ ਮਾਲ ਹੈ। ਇਹਦੇ ਵਿੱਚ ਵਾਧੂ ਦਿਖਾਵਾਂ ਰੰਗ ਤੁਹਾਨੂੰ। ਦੇਖੋ ਜੀ, ਨਵੇਂ ਨਵੇਂ ਘੈਂਟ ਘੈਂਟ ਰੰਗ ਜਿਹੜੇ ਕਿ ਲਾਤੇ ਨੇ ਮੇਲੇ। ਦੇਖੋ ਜੀ, ਕਿਆ ਬਾਤ ਹੈ, ਆਡੀ ਪ੍ਰਿੰਟ ਦੇ ਵੱਡੀ ਭਾਰੀ ਸੇਲ ਆ ਗਈ ਗਰਮੀਆਂ ਵਾਲੇ ਕਾਟਨ ਦੇ ਸੂਟਾਂ ਦੀ, ਪਿਓਰ ਆਡੀ ਪ੍ਰਿੰਟ, ਜਿਹੜਾ ਕਿ ਪੂਰਾ ਮਹਿੰਗਾ 600 650 ਰੁਪਏ ਵਿਕਿਆ ਮਾਲ ਹੈ ਸਾਰਾ। ਦੇਖੋ ਭਾਈ, ਚੈੱਕ ਕਰੋ, ਢੇਰ ਲਾਤਾ ਮੁੰਡੇ ਨੇ ਸੈੱਟ ਸੈੱਟ। ਕਹਿੰਦਾ ਕਾਊਂਟਰ ਨੰਬਰ 5 ਤੇ ਭਰਮਾਰ ਭਰ ਗਈ ਆ ਪੂਰੀ ਫੁੱਲ। ਏਕੇ ਟੈਕਸ ਆਡੀ ਪ੍ਰਿੰਟ ਦਾ ਮੇਲਾ ਸ਼ਾਨਦਾਰ ਲੱਗ ਚੁੱਕਿਆ। ਦੇਖੋ ਜੀ, ਕਿਆ ਬਾਤ ਹੈ, ਦੇਖੋ ਰੰਗ, ਕਹਿੰਦੇ ਕਰਤੇ ਮੰਦੇ ਰੇਟ ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ।
ਲਓ ਜੀ, ਡਿਜ਼ਾਈਨ ਵਾਧੂ ਆ, ਕੁਆਂਟੀਟੀ ਚੈੱਕ ਕਰ ਲਓ, ਢੇਰ ਲੱਗ ਗਿਆ ਪੂਰਾ ਵੱਡਾ। ਦੇਖੋ, ਕਿਆ ਬਾਤ ਹੈ ਜੀ। ਲਓ ਜੀ, ਸਾਰਾ ਮਾਲ ਆਡੀ ਦਾ, ਲੱਗੀ ਹੈ ਇਹਦੀ ਸੇਲ ਭਾਰੀ ਸਿਰਫ 400 ਰੁਪਏ ਦੇ ਵਿੱਚ। ਕਾਊਂਟਰ ਨੰਬਰ 5 ਦੇ ਉੱਪਰ ਭਾਰੀ ਸੇਲ ਲੱਗ ਚੁੱਕੀ ਆ ਆਡੀ ਪ੍ਰਿੰਟ ਦੀ ਭਾਈ। ਇੱਕ ਵਾਈਟ ਪ੍ਰਿੰਟ ਦੇ ਵਿੱਚ ਆਪਣੇ ਕੋਲੇ ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਮਾਲ ਆ ਥੋੜਾ ਜਿਹਾ। ਏਕੇ ਟੈਕਸ ਦਾ ਬਹੁਤ ਹੀ ਲੈਸ ਰੇਟ ਕਰਤਾ ਇਹਦਾ, ਚੈੱਕ ਕਰੋ। ਵਾਈਟ ਕਲਰ ਵਾਈਟ ਰਹੂਗਾ, ਬੇਸ ਕੱਪੜੇ ਦਾ ਮਤਲਬ ਧਰਤੀ ਜਿਹੜੀ ਵਾਈਟ ਕਲਰ ਦੀ ਆਊਗੀ। ਡਿਜ਼ਾਈਨਿੰਗ ਵੱਖੋ ਵੱਖਰੇ ਆਉਣਗੇ। ਦੇਖੋ ਬਟਰਫਲਾਈ, ਇਹ ਫੁੱਟਬਾਲ ਵਾਲਾ ਡਿਜ਼ਾਈਨ ਆ। ਸਾਰੇ ਡਿਜ਼ਾਈਨ ਕਰਤੇ ਨੇ, ਪੂਰੇ ਮਿੱਠੇ ਰੇਟ ਕਰਤੇ ਤੇ ਸਿਰਫ ਤੇ ਸਿਰਫ 200 ਦਾ ਲਾਵਾਂਗੇ। ਦੇਖੋ ਭਾਈ, ਪਿਓਰ ਕਾਟਨ ਦਾ ਕੱਪੜਾ ਪੂਰੇ ਮਿੱਠੇ ਰੇਟ ਦੇ ਵਿੱਚ ਕੱਢਦਾ ਏਕੇ ਟੈਕਸ ਦਾ ਸਿਰਫ ਤੇ ਸਿਰਫ 200। ਦੇਖੋ ਜੀ, ਕਿਆ ਬਾਤ ਹੈ। 350, 300 ਰੁਪਏ ਵਿਕਿਆ ਹੋਇਆ ਮਾਲ ਹੈ, 150, 150 ਰੁਪਏ ਦਾ ਫਾਇਦਾ। ਦੇਖੋ ਜੀ, ਚੈੱਕ ਕਰੋ ਵਾਧੂ, ਕਿਆ ਬਾਤ ਹੈ। ਦੇਖੋ ਕੁਆਂਟੀਟੀ ਹੈਗੀ ਫੁੱਲ। 200 ਰੁਪਏ ਦੇ ਵਿੱਚ ਕਾਊਂਟਰ ਨੰਬਰ 5 ਤੇ ਵੱਡੀ ਭਾਰੀ ਸੇਲ ਲੱਗ ਗਿਆ ਗਰਮੀ ਵਾਲੇ ਪ੍ਰਿੰਟ ਸੂਟਾਂ ਦੀ ਭਾਈ। ਆਡੀ ਪ੍ਰਿੰਟ ਜਾਂ ਕਾਟਨ ਦੇ ਵਾਈਟ ਪ੍ਰਿੰਟ, ਵਾਈਟ ਕਲਰ ਦੇ ਵਿੱਚ ਪ੍ਰਿੰਟ ਵਾਲੇ ਸੂਟ ਨੇ ਜਿਹੜੇ ਕਿ ਮਿੱਠੇ ਰੇਟ ਕਰਤੇ ਆਪਾਂ ਪੂਰੇ ਸਿਰਫ ਤੇ ਸਿਰਫ 200 ਦੇ ਵਿੱਚ। ਲਓ ਜੀ, ਸਾਰਾ ਮਾਲ ਓਪਨ ਹੋ ਗਿਆ। ਕਾਊਂਟਰ ਨੰਬਰ 5 ਤੇ ਵੱਡੀ ਭਾਰੀ ਸੇਲ ਦਾ ਆਡੀ ਇੱਕ ਵਾਰੀ ਆਪਾਂ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ। ਦੇਖੋ ਭਾਈ, ਢੇਰ ਇੱਧਰ ਲੱਗਿਆ ਹੋਇਆ ਇੱਕ ਆਡੀ ਪ੍ਰਿੰਟ ਦਾ 400 ਦੇ ਵਿੱਚ, ਤੇ ਆਹ ਵਾਈਟ ਵਾਲਾ ਢੇਰ ਆ ਗਿਆ ਇੱਕ ਵੱਡਾ, ਇਹ ਵੀ ਵਾਧੂ ਵੱਡੀ ਭਾਰੀ ਸੇਲ ਆ, ਇਹ ਵੀ ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ। ਕਾਊਂਟਰ ਨੰਬਰ ਚੈੱਕ ਕਰ ਲਓ ਜੀ, ਕਾਊਂਟਰ ਨੰਬਰ 5। ਲਓ ਜੀ, ਇਹ ਬਰਬਰੀ ਵਾਲੇ ਵੀ ਇਹਦੇ ਇਸੇ ਕਾਊਂਟਰ ਤੇ ਮਿਲਣਗੇ, ਪਲੇਨ ਸੂਟ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਦਿਖਾਏ ਸੀ। ਕਾਟਨ ਬਰਬਰੀ 400 ਰੁਪਏ ਦੇ ਵਿੱਚ। ਵਾਈਟ ਪ੍ਰਿੰਟ ਇੱਕ ਵਾਰ ਫੇਰ ਦੱਸ ਦਿੰਦੇ ਹਾਂ, ਵਾਈਟ ਪ੍ਰਿੰਟ ਸਿਰਫ ਤੇ ਸਿਰਫ 200 ਤੇ ਆਡੀ ਪ੍ਰਿੰਟ ਕਰਤਾ ਪੂਰਾ ਮਿੱਠਾ ਰੇਟ ਸਿਰਫ ਤੇ ਸਿਰਫ 400 ਦੇ ਵਿੱਚ। ਪਹੁੰਚੋ ਭਾਈ। ਅੱਜ ਦੇ ਲਈ ਇੰਨਾ ਹੀ, ਨਵੇਂ ਵੀਡੀਓ ਨਾਲ ਫੇਰ ਮਿਲਾਂਗੇ। ਸ਼ੁਕਰੀਆ ਜੀ, ਧੰਨਵਾਦ।